ਸਾਊਦੀ ਅਰਬ 'ਚ ਦਸ ਹਜ਼ਾਰ ਭਾਰਤੀ ਬੇਰੁਜ਼ਗਾਰ ਹੋਏ ਨੇ, ਕੁਝ ਵਾਪਸ ਆਉਣਾ ਚਾਹੁੰਦੇ ਨੇ। ਭਾਰਤ ਸਰਕਾਰ ਉਹਨਾਂ ਦੀ ਮਦਦ ਕਰ ਰਹੀ ਹੈ, ਦਾਅਵਾ ਕਰ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਊਗੀ। ਪੰਜਾਬ ਸਰਕਾਰ ਉਹਨਾਂ ਲਈ ਕੀ ਕਰ ਰਹੀ ਹੈ, ਪੰਜਾਬੀ ਜੋ ਉੱਥੇ ਫਸੇ ਨੇ ਉਹਨਾਂ ਲਈ ਕੀ ਕਰ ਰਹੀ ਹੈ? ਸਾਡੇ ਨਾਲ ਪੰਜਾਬ ਦੇ ਐਨ ਆਰ I minister Tota Singh ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੋਤਾ ਸਿੰਘ ਜੀ, ਕਿਸ ਤਰ੍ਹਾਂ ਦੇ ਇਨੀਸ਼ੀਏਟਿਵ ਪੰਜਾਬ ਸਰਕਾਰ ਲੈ ਰਹੀ ਹੈ ਔਰ ਪਤਾ ਲੱਗਿਆ ਕਿ ਕਿੰਨੇ ਪੰਜਾਬੀ ਨੇ ਉੱਥੇ?
ਜਿਹੜਾ ਅਸੀਂ ਵਿਦੇਸ਼ ਮੰਤਰਾਲੇ ਨਾਲ ਪਤਾ ਕਰਾਇਆ ਉਹ ਤੇ ਅੰਬੈਸਡਰ ਜਿਹੜਾ ਰਿਆਦ ਦਾ ਹੈ ਉੱਥੇ ਸਾਊਦੀ ਅਰਬ ਦੀ ਰਾਜਧਾਨੀ ਦਾ, ਉਹਦੇ ਨਾਲ ਵੀ ਅੱਜ ਗੱਲ ਕੀਤੀ ਆ। ਤਕਰੀਬਨ ਦਸ ਹਜ਼ਾਰ ਭਾਰਤੀ ਆ ਜਿਹੜੇ ਬੇਰੁਜ਼ਗਾਰ ਹੋਏ ਆ, ਔਰ ਉਹ ਵੀ ਫੈਕਟਰੀਆਂ ਬੰਦ ਹੋਣ ਕਾਰਨ। ਕਈ ਵਾਰ ਇੱਕ ਫੈਕਟਰੀ ਬੰਦ ਹੁੰਦੀ ਆ, ਉਹ ਜਿਹੜੇ ਰੁਜ਼ਗਾਰ ਕਰਨ ਵਾਲੇ ਦੂਜੀ ਫੈਕਟਰੀ 'ਚ ਜਾ ਸਕਦੇ ਆ। ਪਰ ਸਾਡੇ ਅੰਬੈਸਡਰ ਨੇ ਜੋ ਦੱਸਿਆ ਕਿ ਅਸੀਂ ਉਹਨਾਂ ਨੂੰ ਇਹ ਕਾਲ ਦਿੱਤੀ ਹੋਈ ਹੈ ਸਾਰਿਆਂ ਨੂੰ ਵੀ ਜਿਹੜਾ ਵੀ ਕੋਈ ਬੇਰੁਜ਼ਗਾਰ ਆ, ਜਿਹਦੇ ਕੋਈ ਸਾਧਨ ਨਹੀਂ ਖਾਣੇ ਦਾ ਜਾਂ ਹੋਰ ਆ, ਉਹ ਸਾਨੂੰ ਟੈਲੀਫੋਨ ਕਾਲ ਕਰੇ, ਅਸੀਂ ਉਹਦਾ ਪ੍ਰਬੰਧ ਕਰਾਂਗੇ। ਉਹਦੇ ਲਈ ਹੁਣ ਕੇਵਲ ਹੁਣ ਤੱਕ ਅੱਠ ਸੌ ਕਾਲਾਂ ਉਹਨਾਂ ਨੂੰ ਆਈਆਂ। ਅੱਠ ਸੌ ਜਿਹੜਾ ਬੇਰੁਜ਼ਗਾਰ ਆ ਜਿਨ੍ਹਾਂ ਨੇ ਕਿਹਾ ਵੀ ਸਾਡੀ ਆਰਥਿਕ ਹਾਲਤ ਨਾ ਹੋਣ ਕਰਕੇ ਸਾਨੂੰ ਖੁਰਾਕ ਵੀ ਚਾਹੀਦੀ ਹੈ ਅਤੇ ਸਾਡੇ ਹੋਰ ਸਾਧਨ ਵੀ ਚਾਹੀਦੇ ਆ। ਉਹਦੇ ਲਈ ਸਾਡੀ ਭਾਰਤ ਸਰਕਾਰ ਉੱਦਮ ਕਰ ਰਹੀ ਹੈ। ਔਰ ਜਿਹੜਾ ਸਾਡੇ ਵਿਦੇਸ਼ ਮੰਤਰਾ ਮੰਤਰੀ ਜੀ ਬੀਬੀ ਸੁਸ਼ਮਾ ਜੀ, ਉਹ ਬਹੁਤ ਲਾਇਕ ਵਿਦੇਸ਼ ਮੰਤਰੀ ਸਾਬਤ ਹੋਏ ਆ। ਔਰ ਜਦੋਂ ਵੀ ਅਸੀਂ ਪੰਜਾਬੀ ਉਹਨਾਂ ਨੂੰ ਮਾੜਾ ਮੋਟਾ ਵੀ ਕਹਿੰਦੇ ਸਾਨੂੰ ਤਕਲੀਫ ਹੁੰਦੀ ਆ, ਉਹ ਹਮੇਸ਼ਾ ਬਾਂਹ ਫੜਦੇ ਆ ਐਨ ਆਰ I ਦੀ। ਅਤੇ
ਪੰਜਾਬੀ ਕਿੰਨੇ ਕੁ ਨੌਜਵਾਨ ਨੇ, ਕੁਝ ਪਤਾ ਲੱਗਿਆ ਕਿੰਨੇ ਨੌਜਵਾਨ ਪੰਜਾਬੀ ਨੇ?
ਇਹ ਕੋਈ ਅੰਬੈਸਡਰ ਨੇ ਸਾਨੂੰ ਅੱਜ ਵੀ ਦੱਸਿਆ ਹੀ, ਪੁੱਛਿਆ ਹੀ ਸਾਡੇ ਪੰਜਾਬੀ ਕਿੰਨੇ ਆ, ਕਹਿੰਦੇ ਅਸੀਂ ਇਸ ਗਿਣਤੀ 'ਚ ਨਹੀਂ ਆ ਰਹੇ। ਸਾਨੂੰ ਜਦੋਂ ਇੱਕ ਜੇ ਇੰਡੀਅਨ ਕਾਲ ਕਰਦੇ ਅਗਲੇ ਵੀ ਅਸੀਂ ਬੇਰੁਜ਼ਗਾਰ ਹਾਂ, ਅੱਠ ਸੌ ਬੇਰੁਜ਼ਗਾਰ ਆ ਬਾਇਓ ਤਾਂ ਜਦੋਂ ਪੂਰਾ ਅੰਕੜੇ ਆ ਗਏ, ਜਦੋਂ ਅਸੀਂ ਉਹਨਾਂ ਰੂਟੀਨ ਸਾਰਾ ਕੰਮ ਦੇ ਤਾ, ਬਾਅਦ 'ਚ ਹੀ ਦੱਸ ਸਕਾਂਗੇ। ਹਾਲ ਦੀ ਘੜੀ ਤਾਂ ਐਜ ਇੰਡੀਅਨ ਡੀਲ ਕਰ ਰਹੇ ਹਾਂ ਸਾਰਿਆਂ ਨੂੰ।
ਅੱਠ ਸੌ ਦੀ ਕਾਲ ਦਰਜ ਹੋਈ ਹੈ ਉਹਨਾਂ ਕੋਲੇ, ਦਸ ਹਜ਼ਾਰ ਤਾਂ ਸੁਸ਼ਮਾ ਸਵਰਾਜ ਨੇ ਕਿਹਾ ਗਾ।
ਹਾਂ, ਕਿ ਦਸ ਹਜ਼ਾਰ ਤਾਂ ਬੇਰੁਜ਼ਗਾਰ ਆ ਨਾ, ਜੇ ਉਹਨਾਂ 'ਚੋਂ ਕਈ ਸਾਧਨ ਲੱਭਦੇ ਹੁੰਦੇ ਆ, ਕਈ ਵੀ ਹੋਰ ਥਾਂ 'ਤੇ ਜਾ ਵੜਾਂਗੇ ਅਸੀਂ। ਅੱਠ ਸੌ ਨੇ ਕਿਹਾ ਵੀ ਸਾਨੂੰ ਜਿਹੜਾ ਸਾਡੇ ਕੋਈ ਸਾਧਨ ਨਹੀਂ ਰਹੇ, ਸਾਡੀ ਸਹਾਇਤਾ ਕੀਤੀ ਜਾਵੇ।
ਪੰਜਾਬ ਦੀਆਂ ਕੁਝ ਫੈਮਲੀਆਂ ਨੇ ਤੁਹਾਡੇ ਨਾਲ ਸੰਪਰਕ ਕੀਤਾ? ਕਿਉਂਕਿ ਕਈਆਂ ਨੇ ਆ ਕੇ ਪ੍ਰੈਸ,
ਅਜੇ ਤੱਕ ਪੰਜਾਬ ਦੀ ਕਿਸੇ ਫੈਮਿਲੀ ਨੇ ਸਾਨੂੰ ਨਹੀਂ ਦੱਸਿਆ, ਹਾਲਾਂਕਿ ਉਹਨਾਂ ਦਾ ਫਰਜ਼ ਆ, ਸਾਡੇ ਟੈਲੀਫੋਨ ਦਾ ਹੀ ਪਤਾ ਉਹਨਾਂ ਨੂੰ ਸਾਰਾ, ਅਤੇ ਇਸ ਲਈ ਉਹਨਾਂ ਦੇ ਜੇ ਕੋਈ ਹੈਗੀ ਹੈ ਸਰ ਦੱਸੇ, ਸਪੋਰਟ ਕਰਾਂਗੇ।
ਤੁਸੀਂ ਕੋਈ ਹੈਲਪਲਾਈਨ ਵਗੈਰਾ ਬਣਾ ਰਹੇ ਹੋ ਕਿ ਕਿਉਂਕਿ ਵੱਡਾ ਕ੍ਰਾਈਸਿਸ ਆ, ਕੋਈ ਹੈਲਪਲਾਈਨ
ਉਹ ਤਾਂ ਸਾਡੇ ਪ੍ਰਿੰਸੀਪਲ ਸੈਕਟਰੀ ਸਾਡਾ ਐਨ ਆਰ I ਦਾ ਜਿਹੜਾ ਹੈਗਾ ਉਹ ਖੁੱਲ੍ਹਾ, ਪਰ ਜੇ ਸਾਡੇ ਦਿਸਣਗੇ ਪੰਜਾਬੀ ਗਿਣਤੀ 'ਚ ਵੀ ਵੱਧ ਗਿਣਤੀ 'ਚ, ਤਾਂ ਅਸੀਂ ਉਦੋਂ ਹੀ ਹੈਲਪਲਾਈਨ ਲੈ ਕੇ ਉਹਨੂੰ ਸਪੋਰਟ ਦੇਵਾਂਗੇ, ਅੱਗੇ ਦਿੰਦੇ ਰਹੇ।
ਕੁਛ ਇਸ ਤਰ੍ਹਾਂ ਦੇ ਆਰਡਰ ਕੀਤੇ ਤੁਸੀਂ ਡਿਪਾਰਟਮੈਂਟ ਨੂੰ ਕਿ ਆਪਦੇ ਲੈਵਲ ਤੇ ਵੀ ਪਤਾ ਕਰੋ, ਅਗਰ ਲੋਕ ਨਹੀਂ ਆ ਰਹੇ ਤਾਂ ਜਿਵੇਂ ਦੁਆਬੇ 'ਚੋਂ ਜ਼ਿਆਦਾਤਰ ਲੋਕ ਨੇ ਜਿਹੜੇ ਜਾਂਦੇ ਨੇ, ਤਾਂ ਡਿਪਾਰਟਮੈਂਟ ਆਪਣੇ ਲੈਵਲ ਦੇ ਉੱਤੇ ਵੀ ਕੋਈ ਇਨੀਸ਼ੀਏਟਿਵ?
ਜਿਹੜਾ ਜਿਹੜਾ as N R I ਸਾਨੂੰ ਪਤਾ, ਸਾਡੇ ਲੋਕ ਬਹੁਤੇ ਦੁਬਈ ਜਾਂਦੇ ਆ, ਸਾਊਦੀ ਅਰਬ ਘੱਟ ਜਾਂਦੇ ਆ, ਪਰ ਫਿਰ ਵੀ ਜੇ ਕੋਈ ਸਾਡੇ ਤੱਕ ਪਹੁੰਚ ਕਰੇਗਾ ਤਾਂ ਅਸੀਂ ਉਹਦਾ ਜ਼ਰੂਰ ਪ੍ਰਬੰਧ ਕਰਾਂਗੇ।
ਤੇ ਤੁਹਾਡੀ ਲਗਾਤਾਰ ਗੱਲਬਾਤ ਹੋ ਰਹੀ ਹੈਗੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਨਾਲ ਜਾਂ ਜਿੰਨੇ ਅਧਿਕਾਰੀ ਨੇ ਸੈਂਟਰ ਗਵਰਨਮੈਂਟ ਦੇ?
ਨਹੀਂ, ਸਾਡੇ ਜਿਹੜਾ ਪ੍ਰਿੰਸੀਪਲ ਸੈਕਟਰੀ ਆ, ਉਸ ਨੇ ਆਪਦੇ ਜਿਹੜੇ ਉੱਚ ਅਧਿਕਾਰੀ ਇਸ ਕੇਂਦਰ ਦੇ, ਉਹਨਾਂ ਨਾਲ ਵੀ ਗੱਲ ਕੀਤੀ ਆ, ਅੰਬੈਸਡਰ ਨਾਲ ਗੱਲ ਕਰਕੇ ਮੈਨੂੰ ਦੱਸਿਆ ਸਾਰਾ ਵੇਰਵੇ ਅਸੀਂ ਟੱਚ ਕਰ ਰਹੇ ਹਾਂ।
ਹੂੰ ਹੂੰ ਕੋਈ ਇਸ ਤਰ੍ਹਾਂ ਦਾ ਵੀ ਇਨੀਸ਼ੀਏਟਿਵ ਲਿਆ ਸਕਦਾ ਕਿ ਆਪਣਾ ਕੋਈ ਅਧਿਕਾਰੀ ਹੈ ਜਿਹੜਾ ਉਹ ਵਿਜ਼ਿਟ ਕਰ ਸਕਦਾ ਉੱਥੇ? ਆਮ ਤੌਰ ਦੇ ਉੱਤੇ ਜਦੋਂ ਕੋਈ ਪਤਾ ਲੱਗਦਾ, ਕੋਈ ਡਾਟਾ ਅਗਰ ਇਸ ਤਰ੍ਹਾਂ ਦਾ ਆਉਂਦਾ, ਤਾਂ ਕੋਈ ਸਾਡਾ ਅਧਿਕਾਰੀ ਵੀ ਵਿਜ਼ਿਟ ਕਰ ਸਕਦਾ।
ਨਹੀਂ ਨਹੀਂ, ਰਾਜਾਂ ਨੂੰ ਜਾਣ ਦੀ ਲੋੜ ਨਹੀਂ ਹੁੰਦੀ। ਇਹ ਸਾਰਾ ਪ੍ਰਬੰਧ ਜਿਵੇਂ ਸਾਡੇ ਰਾਜ ਮੰਤਰੀ ਜੀ ਦੇਸ਼ ਦੇ ਆ, ਉਹ ਜਨਰਲ ਸਾਹਿਬ ਕੱਲ੍ਹ ਨੂੰ ਜਾ ਰਹੇ ਆ, ਉਹ ਸਾਰਾ ਅਸਲ ਵੇਰਵਾ ਤੋਂ ਲੈ ਕੇ ਆਉਣਗੇ, ਕਿੰਨੇ ਬੇਰੁਜ਼ਗਾਰ ਆ, ਸਹੀ ਤਾਂ ਅੰਕੜੇ ਉਹਨਾਂ ਤੋਂ ਪਤਾ ਲੱਗੇਗਾ।
ਤੇ ਪੰਜਾਬ ਸਰਕਾਰ ਕੋਈ ਇਸ ਤਰ੍ਹਾਂ ਦੀ ਜਿਹੜੀ ਮੈਂ ਹੈਲਪਲਾਈਨ ਦੀ ਗੱਲ ਕਰ ਰਿਹਾ, ਤੁਹਾਨੂੰ ਲੱਗਦਾ ਨਹੀਂਗਾ ਕਿ ਕੋਈ ਨਾ ਕੋਈ ਹੈਲਪਲਾਈਨ ਆਪਾਂ ਖੋਲ੍ਹ ਦਈਏ ਤਾਂ ਕਿ ਕੋਈ ਜਿਵੇਂ ਉੱਥੇ ਕਾਲ ਕਰ ਰਹੇ ਤਾਂ ਇੱਥੇ ਵੀ ਕਾਲ ਕਰ ਲੈਣ ਪਰਿਵਾਰ?
ਉਸ ਦੀ ਲੋੜ ਹੋਈ ਤਾਂ ਅਸੀਂ ਉਹ ਵੀ ਕਰਾਂਗੇ, ਪਰ ਕਿਉਂਕਿ ਸਾਰਾ ਕੰਮ ਵਿਦੇਸ਼, ਅਸੀਂ ਵੀ ਗਾਂਹ ਜੇ ਸਾਡੇ ਕੋਲ ਵੀ ਹੈਲਪਲਾਈਨ ਆਊਗੀ, ਅਸੀਂ ਵੀ ਸਾਡੇ ਇੰਡੀਆ ਦੇ ਵਿਦੇਸ਼ ਮੰਤਰਾਲੇ ਨਾਲ ਹੀ ਸਾਂਝ ਪਾਉਣੀ ਆ, ਸਿੱਧਾ ਅਸੀਂ ਦਖਲ ਨਹੀਂ ਦੇ ਸਕਦੇ।
ਹੂੰ ਹੂੰ ਸੋ ਇਹ ਸਨ ਪੰਜਾਬ ਦੇ ਐਨ ਆਰ I ਮੰਤਰੀ ਤੋਤਾ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਉਹ ਕੇਂਦਰ ਸਰਕਾਰ ਦੇ ਨਾਲ ਪੂਰਾ ਇਨ ਟੱਚ ਨੇ ਔਰ ਲਗਾਤਾਰ ਜਾਣਕਾਰੀ ਲੈ ਰਹੇ ਨੇ। ਜੋ ਹੁਣ ਤੱਕ ਦੀ ਜਾਣਕਾਰੀ ਹੈ, ਉਹਦੇ 'ਚ ਕੋਈ ਸਪੈਸੀਫਿਕ ਪੰਜਾਬੀਆਂ ਬਾਰੇ ਜਾਣਕਾਰੀ ਨਹੀਂ। ਉਹਨਾਂ ਨੇ ਜਨਰਲੀ ਕਿਹਾ ਕਿ ਇੰਡੀਅਨ ਬੇਰੁਜ਼ਗਾਰ ਹੋਏ ਨੇ ਔਰ ਜਿਹੜੀ ਕਾਲ ਆ ਰਹੀ ਹੈ, ਅੱਠ ਸੌ ਕਾਲ ਆ ਚੁੱਕੀ ਹੈਗੀ, ਜਿਹਦੇ 'ਚ ਨੌਜਵਾਨਾਂ ਦੇ ਫੋਨ ਆਏ ਨੇ ਕਿ ਅਸੀਂ ਬੇਰੁਜ਼ਗਾਰ ਹਾਂ, ਸਾਨੂੰ ਸੰਭਾਲਿਆ ਜਾਵੇ। ਪਰ ਤੋਤਾ ਸਿੰਘ ਦਾ ਕਹਿਣਾ ਕਿ ਅਗਰ ਕੋਈ ਵੀ ਹੈਲਪ ਦੀ ਲੋੜ ਹੋਏਗੀ ਤਾਂ ਪੰਜਾਬ ਸਰਕਾਰ ਵੀ ਹਰ ਤਰ੍ਹਾਂ ਦੀ ਹੈਲਪ ਕਰਨ ਨੂੰ ਤਿਆਰ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।